ਆਮ ਕਰਕੇ ਅਸੀਂ ਅੱਜ ਨਵਾਂ ਸਾਲ ਆਪਣੇ ਘਰਾਂ 'ਚ ਆਪਣੇ ਪਰਿਵਾਰ ਦੇ ਨਾਲ ਮਨਾ ਰਹੇ ਹਾਂ, ਤਾਂ ਇਸ ਕੜਕਦੀ ਠੰਡ ਦੇ ਵਿੱਚ ਕਿਸਾਨ Khanauri Border ਤੇ ਕਿਵੇਂ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਨੇ। ਅੱਜ ਪਹਿਲਾ ਦਿਨ ਹੈ ਇੱਕ ਜਨਵਰੀ ਦੋ ਹਜ਼ਾਰ ਪੱਚੀ, ਤਾਂ ਬੀਤੀ ਰਾਤ ਵੀ ਇਸੇ ਤਰੀਕੇ ਦੇ ਨਾਲ ਗਮਗੀਨ ਮਾਹੌਲ ਦੇ ਵਿੱਚ ਕੱਢੀ ਔਰ ਉਸ ਤੋਂ ਬਾਅਦ ਹੁਣ ਸਵੇਰੇ ਕੜਕਦੀ ਠੰਡ ਦੇ ਵਿੱਚ ਦੇਖੋ ਕਿਸਾਨ ਆਗੂ ਜਿਹੜੇ ਨੇ ਇਹ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਇਸ Khanauri Border ਤੇ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਨੇ। ਹਾਲਾਂਕਿ ਪਰਿਵਾਰ ਤੋਂ ਦੂਰ, ਆਪਣੇ ਬੱਚਿਆਂ ਤੋਂ ਦੂਰ, ਆਪਣੇ ਮਾਪਿਆਂ ਤੋਂ ਦੂਰ, ਇਹ ਕਿਸਾਨ ਆਗੂਆਂ ਦਾ, ਇਹ ਕਿਸਾਨਾਂ ਦਾ, ਮਜ਼ਦੂਰਾਂ ਦਾ ਇੱਕੋ ਹੀ ਏਜੰਡਾ, ਇੱਕੋ ਹੀ ਮੰਤਵ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਣ ਔਰ ਅਸੀਂ ਵੀ ਖੁਸ਼ੀ-ਖੁਸ਼ੀ ਆਪਣੇ ਘਰ ਤੱਕ ਪਹੁੰਚ ਕਰ ਸਕੀਏ। ਔਰ ਉੱਥੇ ਹੀ ਇੱਕ ਇਸ ਕੜਕਦੀ ਠੰਡ ਦੇ ਵਿੱਚ ਇੱਕ ਤਸਵੀਰ ਹੈ ਕਿ ਜਿੱਥੇ ਨਵਾਂ ਸਾਲ ਆਪਣੇ ਕਿਸਾਨ ਸਾਥੀਆਂ ਦੇ ਨਾਲ ਮਨਾ ਰਹੇ ਨੇ, ਉੱਥੇ ਹੀ ਸਵੇਰੇ ਸਵੇਰੇ ਗਰਮ ਗਰਮ ਚਾਹ ਔਰ ਆਲੂਆਂ ਦੇ ਪਰੌਂਠਿਆਂ ਨਾਲ ਮੱਠੀਆਂ। ਤਾਂ ਇਹ ਤਸਵੀਰਾਂ ਨੇ ਕਿ ਅਸੀਂ ਇਸ ਚੀਜ਼ ਤੋਂ ਇਹ ਸਪਸ਼ਟ ਰੂਪ ਦੇ ਵਿੱਚ ਦੱਸ ਸਕੀਏ ਕਿ ਕਿਸਾਨ ਆਗੂ ਜਿੱਥੇ ਆਪਣੀਆਂ ਮੰਗਾਂ ਤੇ ਕਰਕੇ ਡਟੇ ਹੋਏ ਨੇ, ਉੱਥੇ ਇਹ ਨਹੀਂ ਵੀ ਕਿਸੇ ਚੀਜ਼ ਦੀ ਥੋੜ ਹੈ, ਤਾਂ ਉੱਥੇ ਲਗਾਤਾਰ ਕਿਸਾਨ ਆਗੂ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਲੰਗਰ ਪ੍ਰਸ਼ਾਦਾ ਵੀ ਤਿਆਰ ਹੈ। ਹਰੇਕ ਪੱਖ ਜਿਹੜਾ ਹੈ ਦੇਖੋ ਵੀ ਇੱਥੇ ਲੰਮੇ ਸਮੇਂ ਦੇ ਲਈ ਇਹ ਲੰਗਰ ਪ੍ਰਸ਼ਾਦਾ ਜਿਹੜਾ ਇੱਥੇ ਲਿਆਂਦਾ ਗਿਆ, ਕਿਉਂਕਿ ਮੰਗਾਂ ਵੱਡੀਆਂ ਨੇ। ਪਹਿਲਾਂ ਹੀ ਫਰਵਰੀ ਤੋਂ ਸਾਰਾ ਕੁਝ ਜਿਹੜਾ ਸ਼ੁਰੂ ਹੋਇਆ ਹੈ, ਇੱਕ ਤੇਰਾਂ ਫਰਵਰੀ ਤੋਂ ਕਿਸਾਨ ਆਗੂ ਵੱਖ-ਵੱਖ ਬਾਰਡਰਾਂ ਤੇ ਡਟੇ ਹੋਏ ਨੇ। ਤਾਂ ਇੱਥੇ ਹੀ ਰਸੋਈ ਹੈ, ਇੱਥੇ ਹੀ ਪੂਰਾ ਘਰ ਹੈ, ਤਾਂ ਕਿਵੇਂ ਆਪਣਾ ਗੁਜ਼ਾਰਾ ਇਹ ਕਿਸਾਨ ਆਗੂ ਕਰ ਰਹੇ ਨੇ, ਕਿਵੇਂ ਇੱਥੇ ਰਹਿਣ ਬਸੇਰਾ ਬਣਾਈ ਖੜੇ ਨੇ। ਪਰ ਸਿੱਧੇ ਤੌਰ ਦੇ ਉੱਪਰ ਜੇ ਅਸੀਂ ਜ਼ਿਕਰ ਕਰੀਏ ਤਾਂ ਕਿਵੇਂ ਅੱਗੇ ਦੀ ਰਣਨੀਤੀ ਕੀ ਹੈ, ਅੱਗੇ ਕਿਵੇਂ ਇਹ ਸਾਰਾ ਕੁਝ ਹੋ ਸਕਦਾ ਹੈ, ਤਾਂ ਕਿਸਾਨ ਆਗੂ ਵੀ ਨੇ ਗੱਲਬਾਤ ਕਰਾਂਗੇ।
ਦੇਖ ਲੈ ਕਿੱਦਾਂ ਲਾਈਵ ਦਿੰਦੇ।
ਉਹਨਾਂ ਜੀ ਕਿਵੇਂ ਇਹ ਸਾਰਾ ਕੁਝ ਦੇਖਦੇ ਹੋ, ਕਿਉਂਕਿ ਔਖਾ ਹੈ ਇਸ ਜਗ੍ਹਾ ਦੇ ਉੱਤੇ ਰਹਿਣਾ?
ਬਿਲਕੁਲ ਜੀ, ਅੱਜ ਲੋਕ ਰਾਤ ਬਾਰਾਂ ਵਜੇ ਤੋਂ ਜਸ਼ਨ ਮਨਾ ਰਹੇ ਵੀ ਨਵਾਂ ਸਾਲ ਚੜ੍ਹਿਆ। ਆੜੇ ਲੜਨ ਵਾਲੇ ਲੋਕ ਆ, ਇਹ ਇੱਥੇ ਲੋਕਾਂ ਦੀ ਖਾਤਰ ਲੜ ਕੇ ਇਹਨਾਂ ਨੂੰ ਵੇਖੋ, ਤਰਪਾਲਾਂ ਵੇਖੋ ਚੋ ਰਹੀਆਂ ਨੇ। ਠੰਡ ਦਾ ਇੰਨਾ ਮਤਲਬ ਠੰਡ ਵੱਧ ਚੁੱਕੀ ਹੈ, ਟੈਂਪਰੇਚਰ ਕਿੱਥੇ ਜਾ ਚੁੱਕਾ, ਪਰ ਇਹ ਲੋਕਾਂ ਦੀ ਖਾਤਰ ਲੜ ਕੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਕਰਕੇ ਹੀ ਮਤਲਬ ਇੱਥੇ ਡਟੇ ਨੇ। ਐਮਐਸਪੀ ਗਰੰਟੀ ਸਕੀਮ ਬਹੁਤ, ਜਦੋਂ ਘਰ ਤੋਂ ਬਾਹਰ ਰਹਿਣਾ ਹੋਵੇ ਬਹੁਤ ਮੁਸ਼ਕਲ ਆ। ਇੱਥੇ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਲੰਗਰ ਲਾਇਆ ਗਿਆ ਵੱਖ-ਵੱਖ ਬਲਾਕਾਂ ਵੱਲੋਂ, ਤੇ ਉਹ ਲੰਗਰ ਵੀ ਭਾਵੇਂ ਕੋਈ ਬਾਰਾਂ ਵਜੇ ਆ ਜਾਏ, ਭਾਵੇਂ ਦੋ ਵਜੇ ਆ ਜਾਏ, ਭਾਵੇਂ ਚਾਰ ਵਜੇ ਆ ਜਾਏ, ਉਹਨੂੰ ਲੰਗਰ ਵੀ ਰਾਤ ਰਾਤ ਵੀ ਛਕਾਇਆ ਜਾਂਦਾ, ਚੌਵੀ ਘੰਟੇ ਲੰਗਰ ਜੀ। ਤੇ ਜੇ ਲੰਗਰ ਮਤਲਬ ਆਪਦੀ ਮਤਲਬ ਪਰੰਪਰਾ ਹੀ ਆ ਵੀ ਜਿੱਥੇ ਮਤਲਬ ਸੰਘਰਸ਼ ਕਰਨਾ ਉੱਥੇ ਲੰਗਰ ਵੀ ਨਾਲ ਲਾਉਣਾ।
ਹੂੰ
ਇਸ ਕਰਕੇ ਜਿਹੜਾ ਰਣਨੀਤੀ ਅੱਗੇ ਦੀ ਜਿਵੇਂ ਵੀ ਸਰਕਾਰ ਨੂੰ ਮਤਲਬ ਚਾਹੀਦਾ, ਜੇ ਸਰਕਾਰ ਚਾਹੁੰਦੀ ਵੀ ਅਸੀਂ ਟਕਰਾਅ ਕਰਕੇ ਇੱਥੋਂ ਸਰਦਾਰ jagjitsinghdallewal ਨੂੰ ਲੈ ਜਾਵਾਂਗੇ, ਉਹ ਲੋਕਾਂ ਨੇ ਹੋਣ ਨਹੀਂ ਦਿੱਤਾ। ਕਿਉਂ? ਲੋਕ ਮਾਨਸਿਕ ਤੌਰ ਤੇ ਤਿਆਰ ਆ। ਮਾਨਸਿਕ ਆਪੇ ਤੁਸੀਂ ਵੇਖ ਰਹੇ ਜੋ ਵੀ ਕਿੱਡੀ ਵੱਡੀ ਪੱਧਰ ਤੇ ਕੋਈ ਲੋਕਾਂ ਨੇ ਵੇਖਿਆ ਨਹੀਂ ਵੀ ਕੋਈ ਦਿਨ ਦਿਹਾੜ ਆ, ਕੋਈ ਨਵਾਂ ਸਾਲ। ਲੋਕਾਂ ਕਹਿੰਦਾ ਨਵਾਂ ਸਾਲ ਸਾਡਾ ਉਦਣ ਹੋਊਗਾ ਜਿੱਦਣ ਸਰਦਾਰ jagjitsinghdallewal ਦੀਆਂ ਸਾਰੀਆਂ ਜਿਹੜੀਆਂ ਮੰਗਾਂ ਤੇ ਮਰਨ ਵਰਤ ਰੱਖਿਆ ਉਹ ਮੰਨ ਲੂਗੀ ਸਰਕਾਰ, ਤੇ ਉਹਨਾਂ ਮਰਨ ਵਰਤ ਟੁੱਟੂ, ਉਦਣ ਆਪਾਂ ਨਵਾਂ ਸਾਲ ਮਨਾਵਾਂਗੇ।
ਬਿਲਕੁਲ ਬਿਲਕੁਲ। ਸੋ ਤੁਹਾਡਾ ਕੀ ਨਾਮ ਹੈ ਸਰ ਜੀ, ਕਿਹੜੇ ਪਿੰਡ ਤੋਂ?
ਮੈਂ ਜੀ ਰੇਸ਼ਮ ਸਿੰਘ ਨੰਬਰਦਾਰ, ਜਨਰਲ ਸਕੱਤਰ ਬਲਾਕ ਚੋਗਾਵਾਂ, ਜ਼ਿਲ੍ਹਾ ਅੰਮ੍ਰਿਤਸਰ। ਇਹ ਇੱਥੋਂ ਜੀ ਆਹ ਜਿਹੜਾ langar ਆ, ਇਹ ਪੱਚੀ ਤਰੀਕ ਤੋਂ ਜਦੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਮਤ ਤੇ ਬੈਠੇ ਆ, ਉਸ ਦਿਨ ਤੋਂ ਹੀ ਇਹ langar ਇੱਥੇ ਚੱਲ ਰਿਹਾ।
ਹੂੰ ਹੂੰ ਫੇਸਬੁੱਕ ਤੇ ਤੁਸੀਂ ਬੋਲੋ।
ਦੂਜੇ ਨੰਬਰ ਤੇ ਉਸੇ ਦਿਨ ਤੋਂ ਹੀ ਇੱਥੇ ਜਿਹੜਾ ਜ- ਪਾਣੀ ਦਾ ਸਾਧਨ ਆ, ਇੱਥੋਂ ਜੀ ਤਿੰਨ ਕਿਲੋਮੀਟਰ ਤੋਂ ਪਾਣੀ ਲਿਆ ਕੇ ਇਹ langar ਦੇ ਵਿੱਚ ਵਰਤਿਆ ਜਾਂਦਾ। ਹੁਣ ਦੇ ਪੀਣ ਵਾਸਤੇ langar ਜਿਹੜਾ ਤਿੰਨ ਕਿਲੋਮੀਟਰ ਤੋਂ ਲਿਆਂਦਾ ਜਾਂਦਾ, ਜਿਹਦੇ ਵਿੱਚ ਦਿਹਾੜੀ ਦੇ ਚਾਰ ਚਾਰ ਟੈਂਕਰ ਵੀ ਇੱਥੇ ਪਾਣੀ ਦੇ ਲੱਗ ਜਾਂਦੇ ਆ।
ਹੂੰ ਹੂੰ
ਪਾਣੀ ਲਿਆਉਣ ਦਾ ਕਾਰਨ ਇਹ ਆ ਕਿ ਇੱਥੇ ਡੂੰਘਾ ਬਹੁਤ ਜ਼ਿਆਦਾ ਪਾਣੀ ਡੂੰਘਾ ਆ। ਜੇ ਛੋਟਾ ਬੋਰ ਵੀ ਕਰਾਉਂਦੇ ਆ ਤੇ ਲੱਖ ਡੇਢ ਲੱਖ ਤੋਂ ਘੱਟ ਇੱਥੇ ਬੋਰ ਨਹੀਂ ਜਾ ਨਹੀਂਗਾ ਹੋਣਾ, ਕਿਉਂ ਇੱਕ ਸਾਧਨ ਨਹੀਂ। ਪਾਣੀ ਸਾਨੂੰ ਲਿਆਉਣਾ ਖਨੌਰੀ ਤੋਂ ਬਹੁਤ ਮੁਸ਼ਕਲ ਆ। ਇਹ ਜਿਹੜਾ ਰਾਤ ਦਿਨੇ ਇੱਥੇ ਜਿੰਨੇ ਨਾਕੇ ਲੱਗਦੇ ਆ ਰਾਤ ਨੂੰ, ਉੱਥੇ ਇੱਥੋਂ ਚਾਹ ਬਣ ਕੇ ਜਾਂਦੀ ਆ।
ਹੂੰ
ਜਿੰਨੀ ਸੰਗਤ ਪੰਡਾਲ ਦੇ ਵਿੱਚ ਬੈਠੀ ਹੁੰਦੀ ਆ, ਉਹਨਾਂ ਦੀ ਵੀ ਸਾਰੀ ਇੱਥੋਂ ਜਿਹੜੀ ਆ langar ਪਾਣੀ ਦਾ ਸਾਧਨ ਜਿਹੜਾ ਇੱਥੋਂ ਚਾਹ ਪਾਣੀ ਦਾ ਸਾਰਾ ਇੱਥੋਂ ਜਾਂਦਾ ਆ।
ਹੂੰ ਆਡੀਓ ਠੀਕ ਹੈ। ਹੂੰ
ਜਿੰਨੇ ਵੀ ਆਗੂ, ਉਹਨਾਂ ਨੂੰ ਇੱਥੇ ਰਹਿਣ ਦਾ ਅਸੀਂ ਬਹੁਤ ਵਧੀਆ ਟਰਾਲੀ ਦੇ ਵਿੱਚ ਇੱਕ ਪ੍ਰਬੰਧ ਕੀਤਾ ਆ।
ਥੋੜੇ ਜਿਹੇ ਕੋਲ
ਉਹਨਾਂ ਨੇ ਸਾਰੇ ਆਗੂ ਨੂੰ ਜਲ ਪਾਣੀ ਇੱਥੋਂ ਛਕਾਇਆ ਜਾਂਦਾ ਆ। ਰਾਤ ਨੂੰ ਸਾਰੀ ਰਾਤ ਇੱਥੇ ਚਾਹ ਚੱਲਦੀ ਆ ਤੇ ਆਪਾਂ ਦੋ ਵਜੇ ਤੋਂ ਉੱਠ ਕੇ ਆਹ ਸਬਜ਼ੀ ਸਾਡੀ ਤਿਆਰ ਹੋਈ ਆ, ਬਿਲਕੁਲ ਚੌਲ ਸਾਡੇ ਤਿਆਰ ਹੋ ਰਹੇ ਨੇ, ਪ੍ਰਸਾਦੇ ਸਾਡੇ ਆਲੂ ਵਾਲੇ ਪੱਕੇ ਤਿਆਰ ਹੋ ਕੇ ਆ ਗਏ ਨੇ, ਦੂਜੇ ਪ੍ਰਸਾਦੇ ਸਾਦੇ ਜਿਹੜੇ ਆ ਉਹ ਸਾਡੇ ਪੱਕ ਰਹੇ ਨੇ।
ਨਹੀਂ ਫਿਰ ਇਹ ਜਿਵੇਂ ਕੋਈ ਔਖ ਨਹੀਂ ਹੁੰਦੀ ਪਰਿਵਾਰ ਤੋਂ ਬਿਨਾਂ ਉਸ ਤਰੀਕੇ ਨਾਲ ਰਹਿਣਾ, ਫਿਰ ਅੱਗੋਂ ਇਹ ਵੀ ਨਹੀਂ ਪਤਾ ਵੀ ਕਿੰਨੀ ਦੇਰ ਇੱਥੇ ਰੁਕਣਾ ਪੈਣਾ, ਕਿੰਨੀ ਦੇਰ ਪੜਾਅ ਇੱਥੇ ਹੈਗੇ ਹੈ, ਕੋਈ ਔਖ ਨਹੀਂ ਹੁੰਦੀ ਪਰਿਵਾਰ ਤੋਂ ਬਿਨਾਂ?
ਬਹੁਤ ਜ਼ਿਆਦਾ ਜੀ ਓਕੇ ਹੈਗੀ ਆ।
ਹੂੰ
ਆ ਸਾਡੇ ਹੱਥ ਵੇਖ ਲਓ, ਆ ਜਿੰਨੇ ਆਗੂ ਨੇ ਇੱਥੇ ਕੰਮ ਕਰਦੇ ਨੇ ਉਹਨਾਂ ਦੇ ਹੱਥ ਪਾੜ ਜਾਂਦੇ ਨੇ ਠੰਡ ਦੇ ਨਾਲ।
ਹੂੰ ਹੂੰ
ਠੰਡਾ ਪਾਣੀ ਆ, ਇੱਥੇ ਪਾਣੀ ਗਰਮ ਕਰਨ ਵਾਸਤੇ ਰਾਤ ਦਿਨੇ ਸਾਨੂੰ ਬਾਲਣ ਦੀ ਵਰਤੋਂ ਕਰਨੀ ਪੈਂਦੀ ਆ। ਇੱਥੇ ਦਿਹਾੜੀ ਦੇ ਦੋ ਦੋ ਸਿਲੰਡਰ ਲੱਗ ਜਾਂਦੇ ਕਈ ਨਾ, ਕਿ ਸਾਰੀ ਦਿਹਾੜੀ ਆਵਾਜਾਈ ਆ।
ਹੂੰ ਹੂੰ
ਆ ਜਿੱਦਣ ਦੇ ਸਰਦਾਰ jagjitsinghdallewal ਮਰਮਤ ਤੇ ਬੈਠੇ ਆ, ਉਦੋਂ ਦੀ ਇੰਨੀ ਸੰਗਤ ਇੱਥੇ ਪਹੁੰਚ ਰਹੀ ਆ, ਕਿਉਂਕਿ langar ਦਾ ਸਾਨੂੰ ਬੜਾ ਔਖਾ ਪ੍ਰਬੰਧ ਜਿਹੜਾ ਆ ਉਹ ਭੁਗਤਾਉਣਾ ਪੈਣ ਡਿਆ।
ਹੂੰ
ਕਿਉਂਕਿ ਸੰਗਤ ਜਿਹੜੀ ਆ ਉਹ ਆਮ ਲੋਕਾਂ ਨੂੰ ਪਤਾ ਹੀ ਆ ਜੀ, ਲੋਕੀ ਬਹੁਤੇ ਕੰਮ ਪ੍ਰਸ਼ਾਦਾ ਛਕਣ ਵਾਲੇ ਜ਼ਿਆਦੇ ਹੁੰਦੇ, ਪਕਾਉਣ ਵਾਲੇ ਸੇਵਾਦਾਰ ਤੁਹਾਡੇ ਘੱਟ ਆ।
ਹੂੰ
ਇਸ ਕਰਕੇ ਰਾਤ ਦਿਨੇ ਉਹਨਾਂ ਨੂੰ ਬਾਰ-ਬਾਰ ਜਾ ਕੇ ਬੰਦਿਆਂ ਨੂੰ ਕੰਮ ਕਰਨਾ ਪੈਂਦਾ। ਇਸ ਕਰਕੇ ਅਸੀਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹ ਸਾਡੇ ਸਾਰਿਆਂ ਦੀ ਹੱਕਾਂ ਸਾਡੀਆਂ ਮੰਗਾਂ ਵਾਸਤੇ ਉਹ ਮਰਮਤ ਤੇ ਬੈਠੇ ਆ। ਭਰਾਓ, ਆਪਾਂ ਖਨੌਰੀ ਆਈਏ, ਇੱਥੇ ਆਣ ਕੇ ਜਿਵੇਂ ਅਸੀਂ ਦਰਬਾਰ ਸਾਹਿਬ ਜਾ ਕੇ ਸੇਵਾ ਕਰਦੇ ਹਾਂ, ਜਿਵੇਂ ਅਸੀਂ ਫਤਿਹਗੜ੍ਹ ਸਾਹਿਬ ਜਾ ਕੇ langar ਲਾਏ ਆ, ਇੱਥੇ ਵੀ ਆਣ ਕੇ ਇਸੇ ਤਰ੍ਹਾਂ langar ਦੀ ਸੇਵਾ ਕਰੋ ਆਣ ਕੇ, ਕਿਉਂ ਇਹ ਵੀ ਸੰਗਤ ਉਹੀ ਆ ਜਿਹੜੇ ਹੱਕਾਂ ਵਾਸਤੇ ਆਣ ਕੇ ਬੈਠੇ ਆ।
ਹੂੰ
ਆਣ ਕੇ ਲੰਗਰਾਂ ਦੀ ਸੇਵਾ ਆਣ ਕੇ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਇੱਕੋ ਇੱਕੋ ਬੰਦਾ ਜਿਹੜਾ ਸਾਰੀ ਸੇਵਾ ਨਹੀਂ ਕਰ ਸਕਦਾ।
ਬਿਲਕੁਲ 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 ਬਿਲਕੁਲ। ਸੋ ਇਹ ਦੇਖੋ ਤਸਵੀਰ ਬੜੀ ਅਹਿਮ ਹੈ ਕਿ ਉਮਰਾਂ ਵਡੇਰੀਆਂ ਨੇ, ਬਜ਼ੁਰਗ ਉਮਰ ਦੇ ਵਿੱਚ ਵੀ ਕਿਵੇਂ ਇੱਥੇ ਸਬਜ਼ੀਆਂ ਚੀਰਨ ਦਾ ਕੰਮ ਜਿਹੜਾ ਕਿਸਾਨ ਆਗੂਆਂ ਵੱਲੋਂ ਕੀਤਾ ਜਾ ਰਿਹਾ। ਹਾਲਾਂਕਿ ਬਾਪੂ ਜੀ ਕਿਵੇਂ ਦਾ ਫੀਲ ਹੁੰਦਾ ਕਰਨ?
ਨਾਲ ਗੋਭੀ ਦਾ ਅਚਾਰ, ਅਦਰਕ ਦਾ ਅਚਾਰ,
ਪਰਿਵਾਰ ਖੇਤ ਨਹੀਂ ਹੁੰਦਾ, ਅੱਜ ਨਵਾਂ ਸਾਲ ਹੈ, ਘਰ ਜਾਣ ਨੂੰ ਦਿਲ ਨਹੀਂ ਕਰਦਾ?
ਨਹੀਂ, ਮੈਨੂੰ ਤੇ ਚਾਰ ਦਿਨ ਹੋਏ ਬਾਬਾ ਜੀ ਆਏ ਨੂੰ।
ਹਾਂ,
ਮੈਂ ਰਹਿਣਾ ਰਾਏਪੁਰ ਛੱਤੀਗੜ੍ਹ, ਤੇ ਦੋ ਕੁ ਦਿਨ ਮੈਂ ਪਿਛਲੇ ਲੰਗਰਾਂ 'ਚ ਸੇਵਾ ਕੀਤੀ ਆ, ਤੇ ਮੇਰਾ ਮਨ ਕੀਤਾ ਵੀ ਅੱਜ ਸਾਡੇ ਜ਼ਿਲ੍ਹੇ ਦਾ ਲੰਗਰ ਅੰਮ੍ਰਿਤਸਰ ਦਾ, ਤੇ ਇੱਥੇ ਆ ਗਿਆ ਸਵੇਰ ਦਾ।
ਠੀਕ ਹੈ। ਹਾਂ ਹਾਂ ਹਾਂ। ਤੇ ਫਿਰ ਕਿਵੇਂ ਕਿੱਦਾਂ ਦਾ ਮਤਲਬ ਮਤਲਬ ਅੰਦਰੋਂ ਅਹਿਸਾਸ ਕਿੱਦਾਂ ਦਾ ਹੁੰਦਾ ਜੋ ਸਾਰਾ ਕੁਝ ਆਪਾਂ ਇੱਥੇ ਕਰ ਰਹੇ ਜਿਵੇਂ ਸੇਵਾ?
ਹਾਂ, ਜਿੰਨੀ ਕੁ ਸੇਵਾ ਹੋਣ ਡਈ ਮਹਾਰਾਜ ਵੱਲੋਂ ਸੇਵਾ। ਵੇਖੋ, ਡੱਲੇਵਾਲ ਸਾਹਿਬ ਦੀ ਵੀਡੀਓ ਵੇਖੀ ਮੈਂ ਤੇ ਇੱਥੇ ਆ ਗਿਆ ਮੈਂ।
ਹੂੰ ਹੂੰ ਹੂੰ
ਉਹਨਾਂ ਦਾ ਸੁਨੇਹਾ ਪਹੁੰਚਿਆ ਵੀ ਡੱਲੇਵਾਲ ਸਾਹਿਬ ਬੈਠੇ ਆ, ਤੇ ਉਹਨਾਂ ਦਾ ਸੁਨੇਹਾ ਵੇਖ ਕੇ ਤੇ ਮਨ ਕੀਤਾ ਵੀ ਇੱਥੇ ਆ ਕੇ ਤੇ ਨਾਲ ਸੰਗਤ ਦੇ ਸੇਵਾ ਕਰੀਏ।
ਬਿਲਕੁਲ ਬਿਲਕੁਲ। ਸੋ ਇਹ ਟਰਾਲੀਆਂ ਜਿਹੜੀਆਂ ਨੇ ਦੇਖੋ, ਸਬਜ਼ੀ ਦੇ ਨਾਲ ਲਥਪਥ ਨੇ ਇੱਧਰ, ਮਿਰਚਾਂ, ਅਦਰਕ, ਪਿਆਜ਼, ਗੰਢੇ ਔਰ ਦੂਸਰੀ ਤਰਫ ਆਲੂ ਦੀਆਂ ਇਹ ਬੋਰੀਆਂ। ਇਹ ਸਪਸ਼ਟ ਰੂਪ ਦੇ ਵਿੱਚ ਦੱਸਦੀਆਂ ਕਿ ਕਿਸਾਨ ਇਹ ਸਿੱਧੇ ਤੌਰ ਦੇ ਉੱਪਰ ਨਿਸ਼ਚੈ ਹੈ, ਪੱਕੇ ਤੌਰ ਤੇ ਵੀ ਅਸੀਂ ਜਦੋਂ ਤੱਕ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ ਉਦੋਂ ਤੱਕ ਇੱਥੇ ਹੀ ਇਸ ਤਰੀਕੇ ਦੇ ਨਾਲ ਰਹਿਣਾ। ਬਾਪੂ ਜੀ ਕੀ ਬਣਾ ਰਹੇ ਹੋ?
ਲੂਣ ਵਾਲੇ ਚੌਲ।
ਲੂਣ ਵਾਲੇ ਚੌਲ।
ਹਾਂਜੀ,
ਤੇ ਫਿਰ ਇਹ ਜਾਚ ਜੂਚ ਕਿੱਦਾਂ ਸਿੱਖੀ ਜੀ? ਮਤਲਬ ਹੁਣ ਧਰਨਿਆਂ ਦੇ ਉੱਪਰ ਜਿਵੇਂ ਤੁਸੀਂ ਕਰ ਰਹੇ ਹੋ ਹਨਾ ਇੱਕ?
ਰੱਬ ਆਸਰੇ।
ਅੱਛਾ, ਰੱਬ ਆਸਰੇ ਹੀ ਹੈ।
ਹਾਂਜੀ,
ਤਾਂ ਫਿਰ ਔਖ ਨਹੀਂ ਹੁੰਦੀ ਬਾਪੂ ਜੀ ਘਰ ਜਾਣ ਦੇ ਵਿੱਚ ਜਾਂ ਇੱਥੇ ਕਰ ਰਹਿਣਾ, ਜਾਂ ਬੱਚੇ ਨਹੀਂ ਆਉਂਦੇ ਵੀ ਘਰੇ ਆ ਜਾ?
ਉਹ ਤੇ ਬੱਚੇ ਤੈਨੂੰ ਪਤਾ ਵੀ ਪੋਤਰੇ ਤੇ ਫਿਰ ਜੀ ਨਹੀਂ ਹੁੰਦੇ, ਇਹਨੂੰ ਬਾਰੀ ਬਾਰੀ ਵੀ ਜਾਣਾ ਪੈਂਦਾ ਇਹ ਅੱਜ ਦਾ।
ਹਾਂ ਹਾਂ, ਤੇ ਫੇਰ ਮਤਲਬ ਇਹ ਵੀ ਜ਼ਰੂਰੀ ਹੈ।
ਇਹ ਵੀ ਜ਼ਰੂਰੀ ਆ, ਆਹ ਵੀ ਜ਼ਰੂਰੀ ਆ ਤੇ ਉਹ ਵੀ ਜ਼ਰੂਰੀ ਆ।
ਅੱਜ ਨਵਾਂ ਸਾਲ ਸੀਗਾ, ਹਾਂਜੀ, ਕਿਤੇ ਫੋਨ ਨਹੀਂ ਆਇਆ ਘਰੋਂ ਵੀ ਘਰੇ ਆ ਜਾ?
ਨਹੀਂ, ਕੋਈ ਫੋਨ ਨਹੀਂ ਆਇਆ, ਉਹਨਾਂ ਨੇ ਡੜੇ ਰਹੋ ਦਰਵੇ ਹੋ।
ਅੱਛਾ, ਬਿਲਕੁਲ। ਤਾਂ ਇਹ ਦੇਖੋ ਵੀ ਹਰੇਕ ਪੱਖ ਜਿਹੜਾ ਹੈ ਇਸ ਜਗ੍ਹਾ ਦੇ ਉੱਪਰ ਭਾਵੇਂ ਔਖੇ ਹੋ ਕੇ ਪੜਾਅ ਜਿਹੜੇ ਨੇ ਔਖੇ ਨੇ, ਪਰ ਕਿਸਾਨ ਆਗੂ ਡਟੇ ਹੋਏ ਆ। ਕਮਾਲ ਸਾਹਿਬ, ਆਖਿਰ ਦੇ ਵਿੱਚ ਅਸੀਂ ਵੇਖੀਏ ਤਾਂ ਹੁਣ ਕਿੰਨੇ ਕੁ ਦੇਰ ਦਾ ਰਾਸ਼ਨ ਆਪਣੇ ਕੋਲ ਹੈ, ਕਿੰਨੇ ਕੁ ਦੇਰ ਹੋਰ ਆਪਾਂ ਇਸ ਤਰੀਕੇ ਦੇ ਨਾਲ ਚੱਲ ਸਕਦੇ ਹਾਂ ਜਾਂ ਲਗਾਤਾਰ ਆਈ ਜਾਂਦੀ ਸਬਜ਼ੀ?
ਚਾਹ ਚਾਹ ਆ ਥੋੜੀ ਟਾਈਮ ਬਣਾ ਦਈਏ।
ਇਹ ਲੋਕਾਂ ਦਾ ਬਹੁਤ ਵੱਡਾ ਹੰਗਾਮੇ ਦੀਆਂ ਟੁੱਟੀਆਂ ਸੋਝੀਆਂ ਲਗਾਤਾਰ
ਚਾਹ ਮੁੱਕੀ ਹੈ? ਚਾਹ ਵਾਧੂ ਆ।
ਆ ਕੇਰਲੀ ਭਰ ਕੇ ਚਾਹ ਵਾਧੂ ਆਇਆ।
ਲਾਗਾਂ ਦੇ ਪਿੰਡ ਲੋਕ ਇੱਥੇ ਪਹੁੰਚਾ ਰਹੇ ਨੇ। ਜਿਹੜਾ ਸੁੱਕਾ ਰਾਸ਼ਨ ਹੈ ਉਹ ਤੇ ਇੱਥੇ ਛੇ ਛੇ ਮਹੀਨੇ ਦਾ ਰਾਸ਼ਨ ਪਿਆ ਵਾ, ਛੇ ਮਹੀਨੇ ਲਗਾਤਾਰ ਲੰਗਰ ਚੱਲਦੇ ਤਾਂ ਵੀ ਨਹੀਂ ਮੁੱਕਦਾ ਗੁਰੂ ਨਾਨਕ ਦਾ ਲੰਗਰ।
ਹੂੰ
ਸਰਕਾਰ ਨੂੰ ਹੱਕੀ ਮੰਗਣ ਮੰਗਣੀਆਂ ਪੈਣਗੀਆਂ। ਜਿਹੜਾ ਬੰਦ ਦਾ ਸੱਦਾ ਕਿੱਡਾ ਵੱਡੀ ਪੱਧਰ ਤੇ ਹੁੰਗਾਰਾ ਦਿੱਤਾ, ਜਦੋਂ ਭਾਰਤ ਦਾ ਵੀ ਬੰਦ ਹੋਊਗਾ, ਹੁਣ ਚਾਰ ਤਰੀਕ ਦੀ ਮਹਾਂ ਰੈਲੀ ਹੋ ਰਹੀ ਹੈ, ਉਹ ਦਿਨ ਵੇਖੋ ਲੱਖਾਂ ਦਾ ਇਕੱਠ ਇੱਥੇ ਹੋ ਰਿਹਾ।
ਹੂੰ
ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣਗੀਆਂ, ਕੋਈ ਮੰਗਾਂ ਆਉਣ ਦੀ ਜਿਹੜੀਆਂ ਸਰਕਾਰ ਵੱਲੋਂ ਮੰਨੀਆਂ ਹੋਈਆਂ ਉਹ ਲਾਗੂ ਕਰਾਉਣ ਦੀ ਸਾਡੀ ਲੜਾਈ, ਉਹ ਤੇ ਸਰਦਾਰ ਜਗਜੀਤ ਸਿੰਘ ਮਨਮੋਹਕ ਤੇ ਬੈਠੇ, ਸਾਡੀਆਂ ਕੋਈ ਆਪਣੀਆਂ ਮੰਗਾਂ ਤੇ ਹੈ ਹੀ ਨਹੀਂ। ਇਸ ਕਰਕੇ ਸਾਰੇ ਲੋਕਾਂ ਨੂੰ ਤੁਹਾਡੇ ਮਾਧਿਅਮ ਮੇਰੇ ਇੱਕ ਗੱਲ ਛੋੜ ਚੱਲੀ ਸੀ ਵੀ ਐਮਐਸਪੀ ਗਰੰਟੀ ਕਾਨੂੰਨ ਇਕੱਲਾ ਕਿਸਾਨਾਂ ਦਾ ਨਹੀਂ ਆ।
ਹੂੰ
ਜੇ ਸਾਡੀ ਕਣਕ ਤੇ ਐਮਐਸਪੀ ਹੈਗੀ ਆ ਤੇ ਗਰੀਬ ਨੂੰ ਤੀਹ ਰੁਪਏ ਕਿਲੋ ਆਟਾ ਮਿਲ ਜਾਂਦਾ।
ਹੂੰ
ਜੇ ਸਾਡੇ ਆਲੂ ਗੰਢੇ ਤੇ ਐਮਐਸਪੀ ਨਹੀਂ ਆ ਤੇ ਗੰਢਾ ਸਾਡੇ ਕੋਲ ਦੋ ਰੁਪਏ ਲੈ ਕੇ ਅੱਸੀ ਰੁਪਏ ਤੱਕ ਵੇਚਿਆ ਜਾਂਦਾ। ਇਹ ਸਮੁੱਚੇ ਲੋਕਾਂ ਦੀ ਲੜਾਈ ਆ, ਇਕੱਲੇ ਕਿਸਾਨ ਮਜ਼ਦੂਰ ਦੀ ਲੜਾਈ ਵੀ ਸਾਥ ਦਿਓ, ਵੱਧ ਚੜ ਕੇ ਇੱਥੇ ਖਨੌਰੀ ਬਾਰਡਰ ਪਹੁੰਚੋ।
ਹੂੰ।